ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਣਕ ਬਾਰੇ। ਤੁਸੀਂ ਦੋ ਖੇਤ ਵੇਖ ਰਹੇ ਹੋ, ਇੱਕ ਬੰਨੇ ਐ ਬੰਨੇ ਤੇ ਐ ਬੰਨੇ। ਐ ਬੰਨੇ ਥੋੜੀ ਜਿਹੀ ਕਣਕ ਤੁਸੀਂ ਖੱਟੀ ਹੋਈ ਹੈ। ਇਹ ਖੱਟੀ ਕਿਉਂ ਹੋਈ ਹੈ, ਇਹਦਾ ਕਾਰਨ ਦੱਸਾਂਗੇ। ਤੇ ਦੋਵੇਂ ਕਣਕਾਂ ਲਗਭਗ ਅੱਜ ਨੱਬੇ ਕੁ ਦਿਨਾਂ ਦੀਆਂ ਹੋ ਚੁੱਕੀਆਂ ਨੇ। ਤੇ ਪਹਿਲਾਂ ਤੁਸੀਂ ਆਹ ਵੇਖ ਸਕਦੇ ਹੋ ਕਣਕ ਖੱਟੀ ਹੋਈ, ਤੁਹਾਨੂੰ ਦਿਖਾ ਦੇਣਾ। ਇਹ ਖੱਟੀ ਕਣਕ ਨਹੀਂ ਹੋਈ, ਇਹਦੇ ਵਿੱਚ ਗੁੱਲੀ ਡੰਡਾ ਖੱਟਾ ਹੋਇਆ। ਅੱਜ ਤੋਂ ਲਗਭਗ ਸੱਤ ਕੁ ਦਿਨ ਪਹਿਲਾਂ ਇੱਥੇ ਸਪਰੇਅ ਕੀਤੀ ਸੀ, ਤੁਸੀਂ ਵੇਖ ਸਕਦੇ ਹੋ। ਤੇ ਪਹਿਲਾਂ ਕਣਕ ਬੀਜਦਿਆਂ ਸਾਰ ਸਪਰੇਅ ਕੀਤੀ ਸੀ, ਜਿਹੜੀਆਂ ਬਹੱਤਰ ਘੰਟੇ ਵਿੱਚ ਕਰਨੀ ਚਾਹੀਦੀ ਉਹ ਕੀਤੀਆਂ ਸੀ। ਤੇ ਦੂਜੀ ਬਾਅਦ ਚ ਨਹੀਂ ਹੋਈ ਤੇ ਦੂਜੀ ਲੇਟ ਕੀਤੀ ਸਪਰੇਅ, ਉਹਦੇ ਨਾਲ ਇਹ ਖੱਟਾ ਹੋਇਆ ਜੀ। ਤੇ ਇਹਦੇ ਨਾਲ ਸਪਰੇਅ ਕਰਦੇ ਨਾਲ ਤੁਸੀਂ ਦੱਸਣਾ ਵਾ ਕਿ ਝਾੜ ਵਧੇਗਾ ਜਾਂ ਘਟੇਗਾ। ਤੇ ਕਣਕ ਤੁਹਾਨੂੰ ਮੈਂ ਦੱਸ ਸਕਿਆ। ਤੇ ਕਣਕ ਦੇ ਆਹ ਤੁਸੀਂ ਵੇਖਦੇ ਗੋਭਾਂ ਭਰ ਚੁੱਕੀਆਂ ਨੇ ਤੇ ਇਹਦੇ ਵਿੱਚ ਸਿੱਟਾ ਪੈ ਚੁੱਕਿਆ ਵਾ। ਤੇ ਲਗਭਗ ਅੱਜ ਤੋਂ ਛੇ ਸੱਤ ਦਿਨ ਪਹਿਲਾਂ ਸਪਰੇਅ ਕੀਤੀ ਸੀ ਤੇ ਆਹ ਇਹਦੇ ਵਿੱਚ ਸਿੱਟਾ ਪਿਆ ਜੀ, ਤੁਸੀਂ ਵੇਖ ਸਕਦੇ ਹੋ। ਤੇ ਇਹ ਲੇਟ ਸਪਰੇਅ ਕਰਨ ਦੇ ਨਾਲ ਹੁਣ ਝਾੜ ਮਤਲਬ ਕਿੰਨਾ ਕੁ ਘਟ ਸਕਦਾ। ਤੇ ਗੁੱਲੀ ਡੰਡਾ ਤੇ ਤੁਸੀਂ ਵੇਖ ਸਕਦੇ ਹੋ ਖੱਟਾ ਹੋ ਗਿਆ, ਇਹ ਹੁਣ ਪਤਾ ਨਹੀਂ ਸੱਤਾਂ ਅੱਠਾਂ ਦਿਨਾਂ ਤੱਕ ਜਾਂ ਇਦਾਂ ਰਹੇਗਾ ਜਾਂ ਕਣਕ ਤਾਂ ਹੋ ਜਾਏਗੀ, ਇਹ ਅੱਜ ਤੋਂ ਸੱਤ ਅੱਠ ਦਿਨਾਂ ਤੋਂ ਬਾਅਦ ਪਤਾ ਲੱਗੇਗਾ। ਜੇ ਇਹ ਨਾ ਸਪਰੇਅ ਕਰਦੇ, ਗੁੱਲੀ ਡੰਡਾ ਨੁਕਸਾਨ ਕਰਦਾ ਜਾਂ ਉਦਾਂ ਝਾੜ ਘਟਦਾ, ਜਾਂ ਹੁਣ ਸਪਰੇਅ ਕੀਤੀ ਏ ਇਹਦੇ ਨਾਲ ਝਾੜ ਘਟੇਗਾ। ਤੁਸੀਂ ਵੇਖ ਸਕਦੇ ਹੋ ਆਹ ਸਿੱਟੇ ਪਏ ਨੇ ਇਹਦੇ ਵਿੱਚ। ਤੇ ਫੇਰ ਸਪਰੇਅ ਮਤਲਬ ਕੀਤੀ ਏ, ਉਦੋਂ ਥੋੜ੍ਹੇ ਜਿਹੇ ਨਿੱਕੇ ਸਿੱਟੇ ਸੀ, ਇਹ ਅੱਜ ਦੇ ਹਾਲਾਤ ਨੇ, ਆਹ ਸਿੱਟੇ ਪਏ ਨੇ। ਤੇ ਪੈਪ ਇਹਦੇ ਤਕਰੀਬਨ ਸੱਠ ਕੁ ਪਰਸੈਂਟ ਭਰ ਚੁੱਕੇ ਨੇ, ਚਾਲੀ ਕੁ ਪਰਸੈਂਟ ਜਿਹੜੀ ਪਸੇਤਰੀ ਫੋਟ ਕਰਦੀ ਕਣਕ ਉਹ 'ਚ ਹਜੇ ਥੋੜ੍ਹੇ ਜਿਹੇ ਬਾਹਰ ਨਹੀਂ ਆਏ। ਇਹ ਸਿੱਟੇ ਲਗਭਗ ਕਈਆਂ 'ਚ ਬਾਹਰ ਵੀ ਆਉਣੇ ਸਟਾਰਟ ਹੋ ਗਏ ਨੇ ਬੰਨੇ ਬੰਨੇ ਲਾਗੇ, ਤੇ ਤੁਸੀਂ ਵੇਖ ਸਕਦੇ ਹੋ। ਤੇ ਆਹ ਵਿੱਚ ਸਪਰੇਅ ਕੀਤੀ ਜੀ, ਤੁਸੀਂ ਵੇਖ ਸਕਦੇ ਹੋ ਕਣਕ ਜਿਹੜਾ ਗੁੱਲੀ ਡੰਡਾ ਉਹ ਖੱਟਾ ਹੋਇਆ ਵਾ। ਤੇ ਇਹ ਸਪਰੇਅ ਨਹੀਂ ਸੀ ਕਰਨੀ ਚਾਹੀਦੀ ਜਾਂ ਕਰਨੀ ਚਾਹੀਦੀ ਸੀ, ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਇਹਦੇ ਨਾਲ ਝਾੜ ਕਿੰਨਾ ਕੁ ਘਟੇਗਾ ਜਾਂ ਕੋਈ ਫਾਇਦਾ ਹੋਏਗਾ ਜਾਂ ਕੀ ਨੁਕਸਾਨ ਹੋਏਗਾ, ਤੁਸੀਂ ਆਪਣੀ ਗੱਲਬਾਤ ਕਰ ਸਕਦੇ ਹੋ। ਇਹ ਕਿਸਾਨ ਭਰਾ ਨੇ ਕੀ ਆਪਾਂ ਜਾਂ ਕਹਿ ਸਕਦੇ ਹੋ ਕੋਈ ਗਲਤੀ ਕੀਤੀ ਹੈ ਕਿ ਕਰਨੀ ਚਾਹੀਦੀ ਸੀ ਨਹੀਂ, ਕਿ ਆਪਣੇ ਵਿਚਾਰ ਸਾਂਝੇ ਕਰਿਓ। ਤਾਂ ਤੁਸੀਂ ਵੇਖ ਸਕਦੇ ਹੋ ਗੁੱਲੀ ਡੰਡਾ ਕੰਟਰੋਲ ਕਰਨ ਵਾਸਤੇ ਲਗਭਗ ਚਾਰ ਏਕੜ ਹੈਗਾ ਸੀ ਰਕਬਾ। ਤੇ ਪਹਿਲਾਂ ਸਪਰੇਅ ਤੁਹਾਨੂੰ ਦੱਸਿਆ ਕੀਤੀ ਸੀ ਜਦੋਂ ਬੀਜਦੇ ਸਾਰ, ਉਦੋਂ ਨਹੀਂ ਹੋਇਆ, ਫਿਰ ਪਹਿਲਾਂ ਜਾਪਦਾ ਹੀ ਕੰਟਰੋਲ ਹੋ ਗਿਆ, ਪਰ ਫਿਰ ਖਾਦ ਪਾਉਣ ਦੇ ਨਾਲ ਫਿਰ ਉੱਤੋਂ ਦੀ ਆ ਗਿਆ, ਤੁਸੀਂ ਵੇਖ ਸਕਦੇ ਹੋ। ਤੇ ਇਹ ਲਗਭਗ ਕਣਕ ਅੱਜ ਤੁਹਾਨੂੰ ਦੱਸਿਆ ਕਿ ਪਚਾਸੀ ਕੁ ਨੱਬੇ ਕੁ ਦਿਨਾਂ ਦੀ ਹੋ ਚੁੱਕੀ ਹੈ। ਖਾਦ ਪਾਣੀ ਪੂਰਾ ਸਪਰੇਅ, ਕਣਕ ਦੀ ਗਰੋਥ ਤਾਂ ਵੈਸੇ ਤੇ ਚੰਗੀ ਹੈ। ਹੁਣ ਆਹ ਸਿੱਟਿਆਂ ਦਾ ਕੀ ਅਸਰ ਪਏਗਾ, ਦਾਣਾ ਇਹਦਾ ਬਰੀਕ ਪਵੇਗਾ ਜਾਂ ਮੋਟਾ ਹੋਵੇਗਾ, ਤੇ ਜਾਂ ਇਹਦੇ ਨਾਲ ਕੋਈ ਅਸਰ ਨਹੀਂ ਹੋਏਗਾ, ਝਾੜ ਜਿਹੜਾ ਮੌਸਮ ਦੇ ਹਿਸਾਬ ਨਾਲ ਵਧੇਗਾ ਜਾਂ ਘਟੇਗਾ। ਤੁਸੀਂ ਇਹ ਗੱਲਬਾਤ ਸਾਰੀ ਆਪਣੇ ਕਮੈਂਟਾਂ ਵਿੱਚ ਦੱਸ ਸਕਦੇ ਹੋ ਕਿ ਇਹਦੇ ਨਾਲ ਹੁਣ ਨੁਕਸਾਨ ਹੋਵੇਗਾ ਤੇ ਜਾਂ ਕੀ ਹੋਵੇਗਾ। ਸੋ ਇਹ ਤੁਹਾਨੂੰ ਕਣਕ ਦਿਖਾਈ ਹੈ ਜੀ, ਲੇਟ ਸਪਰੇਅ ਕੀਤੀ ਹੈ ਜੀ ਤੇ ਖੱਟੀ ਹੋਈ ਹੈ, ਵਿੱਚ ਗੁੱਲੀ ਡੰਡਾ ਖੱਟਾ ਹੋਇਆ। ਕਣਕ ਤੇ ਚੱਲ ਨਹੀਂ ਅਸਰ ਹੋਇਆ, ਕਣਕ ਦੀ ਉਦਾਂ ਦੀ ਉਦਾਂ ਹੀ ਹੈ, ਪਰ ਵਿੱਚ ਕੀ ਇਹ ਤੇ ਅਸਰ ਕਰੇਗੀ ਸਿੱਟਿਆਂ ਤੇ ਦਾਣਿਆਂ ਤੇ? ਜਿਹੜੀ ਸਪਰੇਅ ਕੀਤੀ ਉਹਦੇ ਵਿੱਚ ਇਹਨਾਂ ਵਿੱਚ ਕੀ ਅਸਰ ਪਏਗਾ, ਦਾਣਾ ਬਰੀਕ ਪਏਗਾ ਜਾਂ ਸਿੱਟਾ ਜਿਹੜਾ ਨਿਕਲੇਗਾ ਬਾਹਰ ਉਹ ਘੱਟ ਲੰਮਾ ਹੋਵੇਗਾ? ਸੋ ਇਹ ਤੁਸੀਂ ਜਾਣਕਾਰੀ ਜੇ ਪਹਿਲਾਂ ਇੱਦਾਂ ਕੀਤਾ ਹੋਇਆ ਦੱਸ ਸਕਦੇ ਹੋ ਕਮੈਂਟਾਂ ਵਿੱਚ। ਧੰਨਵਾਦ ਜੀ।